ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਹ ਇੱਕ ਗਜ਼ਲ ਹੈ, ਇਸ ਨਾਲ ਆਪ ਜੀ ਦਾ ਆਪਾਂ ਰੂਬਰੂ ਕਰਾਉਂਦੇ ਹਾਂ। ਉਸ ਤੋਂ ਪਹਿਲਾਂ ਮੈਂ ਆਪ ਜੀ ਨੂੰ ਕੁਝ ਕਹਿਣਾ ਚਾਹੁੰਦਾ ਕਿ ਇਸ ਦੇ ਵਿੱਚ ਕੁਝ ਐਸੇ ਅੱਖਰ ਮੈਥੋਂ ਲਿਖੇ ਗਏ ਨੇ ਜਿਨ੍ਹਾਂ ਦੀ ਵਾਧ ਘਾਟ ਹੈ ਅਤੇ ਉਹਨਾਂ ਨੂੰ ਮੈਂ ਨਾਲ ਦੀ ਨਾਲ ਬਦਲ ਕੇ ਬੋਲ ਦਿਆਂਗਾ ਜੀ। ਅਤੇ ਆਪਾਂ ਪੜ੍ਹਦੇ ਹਾਂ। ਇਹ ਲਿਖੀ ਗਈ ਸੀ ਜੀ 30/8/2017 ਨੂੰ। ਅਤੇ ਆਓ ਆਪਾਂ ਪੜ੍ਹਦੇ ਹਾਂ ਜੀ, ਮੈਨੂੰ ਮੇਰੀਆਂ ਕਮੀਆਂ ਵੱਲ ਧਿਆਨ ਦਿਵਾਉਣਾ ਜੀ। TERA IKKO SAWAL KAAFI, TERA IKKO SAWAL KAAFI, ਮੇਰਾ ਇੱਕ ਜਵਾਬ ਕਾਫ਼ੀ। TERA IKKO SAWAL KAAFI, ਮੇਰਾ ਇੱਕ ਜਵਾਬ ਕਾਫ਼ੀ। ਮੇਰਾ ਜੋ ਵੀ ਹਾਲ ਕਾਫ਼ੀ, ਤੇਰਾ ਇਹ ਕਮਾਲ ਕਾਫ਼ੀ। TERA IKKO SAWAL KAAFI, ਮੇਰਾ ਇੱਕ ਜਵਾਬ ਕਾਫ਼ੀ। ਮੇਰਾ ਜੋ ਵੀ ਹਾਲ ਕਾਫ਼ੀ, ਤੇਰਾ ਇਹ ਕਮਾਲ ਕਾਫ਼ੀ। ਕਹਿਣ ਸੁਣਨ ਦੀ ਲੋੜ ਨਹੀਂ, ਜੂਝ ਮਰਨ ਦਾ ਜ਼ਵਾਲ ਕਾਫ਼ੀ। ਮੈਂ ਨਹੀਂ ਮਹਿਜ਼ ਦੇਹ ਅਖੇ, ਇਸ ਦੇਹ ਵਿੱਚ ਨੇ ਮਲਾਲ ਕਾਫ਼ੀ। ਕਹਿਣ ਸੁਣਨ ਦੀ ਲੋੜ ਨਹੀਂ, ਜੂਝ ਮਰਨ ਦਾ ਜ਼ਵਾਲ ਕਾਫ਼ੀ। ਮੈਂ ਨਹੀਂ ਮਹਿਜ਼ ਦੇਹ ਅਖੇ, ਇਸ ਦੇਹ ਵਿੱਚ ਨੇ ਮਲਾਲ ਕਾਫ਼ੀ। ਮੈਂ ਇੱਥੇ ਦੇਖਣ ਵਾਲੀ ਅੱਖ ਨੂੰ ਕਹਿ ਰਿਹਾ ਜੀ ਵੀ ਇਹ ਅੱਖ ਸਾਹਮਣੇ ਵਾਲਾ, ਸਾਹਮਣੇ ਜੋ ਖੜ੍ਹਾ ਵਾ, ਉਹ ਸਿਰਫ ਸਰੀਰ ਨਹੀਂ ਹੈਗਾ, ਵੀ ਉਸ ਸਰੀਰ ਦੇ ਅੰਦਰ ਬਹੁਤ ਸਾਰੇ ਮਲਾਲ ਵੀ ਬੈਠੇ ਨੇ। ਕੀ ਹੈ? ਇੱਕ ਮਨ ਬੈਠਾ ਹੈ। ਚੁੱਪ ਚਪੀਤੇ ਚੁੱਪ ਦੀ ਛਾਤੀ, ਉੱਠਣ ਜਿਹੜੇ ਖਿਆਲ ਕਾਫ਼ੀ। ਕੋਈ ਤਾਂ ਬਾਲਣ ਧੁੱਕੋ ਹੋਰ, ਇੰਨਾ ਕੁ ਨਹੀਂ ਉਬਾਲ ਕਾਫ਼ੀ। TERA IKKO SAWAL KAAFI, ਮੇਰਾ ਇੱਕ ਜਵਾਬ ਕਾਫ਼ੀ। ਧੰਨਵਾਦ ਜੀ।